ਅੱਜ ਆਪਾਂ ਤੁਹਾਨੂੰ ਲੈ ਕੇ ਜਾ ਰਹੇ ਹਾਂ ਪਿੰਡ ਲਹਿਲ ਕਲਾਂ ਗੁਰੂ ਘਰ ਬਾਬਾ ਅੜਕ ਦੇਵ ਜੀ ਤੇ, ਜਿੱਥੇ ਕਿ ਆਈ ਦਸਵੀਂ ਬਹੁਤ ਭਾਰੀ ਇਕੱਠ ਹੁੰਦਾ ਹੈ ਤੇ ਜ਼ਿਲ੍ਹਾ SANGRUR ਦਾ ਇਹ ਪਿੰਡ ਬਹੁਤ ਵੱਡਾ ਪਿੰਡ ਹੈ ਤੇ ਦੂਰੋਂ ਦੂਰੋਂ ਸੰਗਤਾਂ ਇੱਥੇ ਮੱਥਾ ਟੇਕਣ ਦੇ ਲਈ ਪਹੁੰਚਦੀਆਂ ਨੇ। ਤੇ ਆਜੋ ਚੱਲਦੇ ਹਾਂ ਆਪਾਂ ਗੁਰੂ ਘਰ। ਸਤਿ ਸ਼੍ਰੀ ਅਕਾਲ ਜੀ। ਮਾਰਨਿੰਗ ਹੋ ਗਈ ਹੈ ਜੀ ਗੁੱਡ ਤੇ ਸਵੇਰ ਦੇ ਵੱਜ ਗਏ ਨੇ 10 ਤੇ ਆਪਾਂ ਚੱਲੇ ਹਾਂ ਅੱਜ ਪਿੰਡ ਵੱਡੀ ਲਹਿਲ ਦਸਵੀਂ ਤੇ। ਤੇ ਆਈ ਦਸਵੀਂ ਉੱਥੇ ਮਨਾਈ ਜਾਂਦੀ ਹੈ ਨਾ, ਬਹੁਤ ਇਕੱਠ ਹੁੰਦਾ ਹੈ। ਤੇ ਆਜੋ ਚੱਲਦੇ ਹਾਂ ਤੇ ਤੁਹਾਨੂੰ ਵੀ ਕਰਾਉਂਦੇ ਹਾਂ ਦਰਸ਼ਨ ਗੁਰੂ ਘਰ ਦੇ।
A few moments later.
ਆਪਾਂ ਵੱਡੀ ਲਹਿਲ ਪਹੁੰਚ ਗਏ। ਵੱਡੀ ਲਹਿਲ ਵਾਲਾ ਬਾਬਾ ਸਾਡੇ ਪਿੰਡ ਡਾਲੀ ਵਾਲਾ ਹੈ। ਇਹ ਮੈਨੂੰ ਪੱਕਾ ਮਿਲਦਾ, ਕਿਤੇ ਜਾਵਾਂ ਮੈਂ ਪੱਕਾ ਹੀ ਮਿਲਦਾ ਇਹ।
ਅੱਜ ਗੁਰਦੁਆਰਾ ਸਾਹਿਬ ਜਾ ਰਹੇ ਮੱਥਾ ਟੇਕਣ, ਦਸਵੀਂ ਹੈਗੀ ਅੱਜ।
ਅੱਜ ਦਸਵੀਂ ਹੈ?
ਹਾਂ, ਜਲੇਬੀ ਵਾਲੀ।
ਤੇ ਮੈਨੂੰ ਆਈ ਵਾਰ ਮਿਲਦਾ, ਜਿੱਥੇ ਜਾਵਾਂ ਮੈਂ ਉੱਥੇ ਹੀ ਮਿਲ ਜਾਂਦਾ ਹੈ। ਅੱਜ ਫੇਰ ਮਿਲ ਗਿਆ। ਵੱਡੀ ਲਹਿਲ ਗੁਰੂ ਘਰ ਆਪਾਂ ਪਹੁੰਚ ਗਏ ਆ ਤੇ ਹੁਣ ਬੰਨ੍ਹਦੇ ਆ ਰੁਮਾਲ ਤੇ ਮੋਟਰਸਾਈਕਲ ਆਪਾਂ ਨੇ ਕਰਤਾ ਪਾਰਕ ਇੱਥੇ। ਚੱਕ ਵੀ ਰੁਮਾਲ ਆਪਾਂ ਨੇ ਬੰਨ੍ਹ ਲਿਆ ਤੇ ਹੁਣ ਚੱਲਦੇ ਹਾਂ ਆਪਾਂ ਗੁਰੂ ਘਰ ਅੰਦਰ ਤੇ ਟੇਕਦੇ ਆ ਮੱਥਾ ਤੇ ਤੁਹਾਨੂੰ ਭੀੜ ਦਿਖਾਵਾਂ ਕਿੰਨੀ ਕੁ ਹੈ। 10 ਵਜੇ ਦਾ ਟਾਈਮ ਹੈ ਤੇ ਤੁਸੀਂ ਭੀੜ ਦੇਖੋ ਕਿੰਨੀ ਜ਼ਿਆਦਾ ਭੀੜ ਹੈ। ਆਈ ਦਸਵੀਂ ਤੇ ਇੱਥੇ ਇੰਨੀ ਭੀੜ ਹੁੰਦੀ ਹੈ, ਦੁਕਾਨਾਂ ਲੱਗੀਆਂ ਹੋਈਆਂ ਨੇ ਤੇ ਸੰਗਤ ਪਹੁੰਚ ਰਹੀ ਆ। ਦੇਖੋ ਇੰਨੀ ਗਰਮੀ ਦੇ ਵਿੱਚ ਵੀ। ਆਪਾਂ ਵੀ ਚੱਲਦੇ ਹਾਂ ਤੇ ਟੇਕਦੇ ਹਾਂ ਮੱਥਾ। ਜਿੱਥੋਂ ਆਪਾਂ ਗੁਰੂ ਘਰ ਦੇ ਵਿੱਚ ਐਂਟਰ ਹੋ ਜਾਂਦੇ ਹਾਂ, ਬਸ ਅੱਗੇ ਭੀੜ ਹੀ ਭੀੜ ਹੈ, ਸੰਗਤ ਹੀ ਸੰਗਤ ਹੈ। ਸਿਰੇ ਤੋਂ ਲੈ ਕੇ ਦਰਬਾਰ ਸਾਹਿਬ ਤੱਕ ਬਹੁਤ ਜ਼ਿਆਦਾ ਸੰਗਤ ਹੈ। ਇੱਥੇ ਕੱਢਤੀਆਂ ਆਪਾਂ ਨੇ ਚੱਪਲਾਂ। ਇਹ ਆ ਗਿਆ ਗੁਰੂ ਘਰ ਦਾ ਸਰੋਵਰ, ਜਿੱਥੇ ਕਿ ਸੰਗਤਾਂ ਇਸ਼ਨਾਨ ਕਰਦੀਆਂ ਨੇ, ਹੱਥ ਮੂੰਹ ਧੋ ਕੇ ਮੱਥਾ ਟੇਕਣ ਜਾਂਦੇ ਨੇ। ਆਹ ਦੇਖੋ, ਗੁਰੂ ਘਰ ਦੇ ਵਿੱਚ ਧੁੱਪ ਤੋਂ ਬਚਣ ਦੇ ਲਈ ਉੱਪਰ ਟੈਂਟ ਵੀ ਲਾ ਰੱਖੇ ਨੇ। ਆਹ ਦੇਖੋ ਸਿਰੇ ਤੱਕ, ਦਰਬਾਰ ਸਾਹਿਬ ਤੱਕ, ਵੀ ਸੰਗਤਾਂ ਨੂੰ ਧੁੱਪ ਨਾ ਲੱਗੇ। ਆਹ ਦੇਖੋ, ਆਪਾਂ ਪਹੁੰਚ ਗਏ ਦਰਬਾਰ ਸਾਹਿਬ, ਧੰਨ ਧੰਨ ਬਾਬਾ ਅੜਕ ਦੇਵ ਜੀ, ਤੇ ਟੇਕਦੇ ਆ ਮੱਥਾ।
A few moments later.
ਤੇ ਦਰਬਾਰ ਸਾਹਿਬ ਤੋਂ ਬਾਹਰ ਨਿਕਲਦੇ ਹੀ ਸਾਹਮਣੇ ਆ ਜਾਂਦਾ ਹੈ ਲੰਗਰ ਹਾਲ, ਜਿੱਥੇ ਕਿ ਸੰਗਤਾਂ ਲੰਗਰ ਛਕ ਰਹੀਆਂ। ਤੁਸੀਂ ਭੀੜ ਦੇਖੋ, ਅੱਜ ਦਸਵੀਂ ਵਾਲੇ ਦਿਨ ਲੰਗਰ ਹਾਲ ਦੇ ਵਿੱਚ ਵੀ ਬਹੁਤ ਜ਼ਿਆਦਾ ਭੀੜ ਹੈ। ਲੋਕਾਂ ਦੀ ਸ਼ਰਧਾ ਜਿਹੜੀ ਪਿੰਡ ਲਹਿਲ ਕਲਾਂ ਗੁਰੂ ਘਰ ਅੜਕ ਦੇਵ ਜੀ ਹੈ ਨਾ ਜਿਹੜਾ, ਬਹੁਤ ਜ਼ਿਆਦਾ ਸ਼ਰਧਾ ਇੱਥੇ। ਆ ਦੇਖੋ, ਆਪਾਂ ਨੇ ਵੀ ਥਾਲ ਲੈ ਲਿਆ ਇੱਕ, ਲੰਗਰ ਛਕਾਂਗੇ ਹੁਣ। ਬਰਤਨ ਲੈ ਕੇ ਆਪਾਂ ਲੰਗਰ 'ਚ ਬਹਿ ਗਏ ਤੇ ਥੋੜ੍ਹੇ ਜਿਹੇ ਪਾ ਦਿਓ, ਥੋੜ੍ਹੇ ਜਿਹੇ ਬਸ। ਅੱਜ ਤੁਸੀਂ ਲੰਗਰ ਦੇਖੋ ਯਾਰ ਨਾ, ਜਲੇਬੀ, ਚੌਲ ਤੇ ਪ੍ਰਸ਼ਾਦੇ ਦੇ ਨਾਲ ਦਾਲ ਹੈ ਤੇ ਬਹੁਤ ਵਧੀਆ ਲੰਗਰ ਹੈ। ਤੇ ਛਕਦੇ ਆ, ਛਕਣ ਤੋਂ ਬਾਅਦ ਮਿਲਦੇ ਆ ਤੁਹਾਨੂੰ। ਲੰਗਰ ਆਪਾਂ ਨੇ ਛਕ ਲਿਆ ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਬਾਹਰ ਦਾ ਮਾਹੌਲ। ਭੀੜ ਬਹੁਤ ਜ਼ਿਆਦਾ ਹੈ ਅੱਜ ਤਾਂ ਸੰਗਤਾਂ ਦੀ, ਆ ਦੇਖੋ। ਜਿੱਥੇ ਇਹ ਲਾਈਨਾਂ 'ਚ ਲੱਗੇ ਹੋਏ ਨੇ ਸੰਗਤਾਂ ਨਾ, ਇੱਥੋਂ ਹੁੰਦੀ ਹੈ ਦੇਗ, ਦੇਗ ਕਰਵਾਉਣੀ ਹੈ ਜਿਹਨੇ ਇੱਥੋਂ ਦੇਗ ਕਰਾ ਸਕਦਾ। ਇੱਧਰ ਵੀ ਦਰਬਾਰ ਸਾਹਿਬ ਆ ਬਾਈ, ਨਵਾਂ ਇਮਾਰਤ ਹੈ ਜਿਹੜੀ ਉਹ ਬਣੀ ਹੋਈ ਹੈ ਇੱਧਰ, ਤੇ ਸੰਗਤਾਂ ਇੱਧਰ ਹੀ ਮੱਥਾ ਟੇਕਣ ਆਉਂਦੀਆਂ। ਤੇ ਉੱਧਰਲੀ ਸਾਈਡ ਅੜਕਦੇਵ ਜੀ ਦਾ ਜਿਹੜਾ ਮਤਲਬ ਦਰਬਾਰ ਸਾਹਿਬ ਪੁਰਾਣੀ ਜਗ੍ਹਾ ਨਾ ਉਹ ਰੱਖੀ ਹੋਈ ਹੈ, ਤੇ ਇੱਧਰ ਨਵੀਂ ਇਮਾਰਤ ਤਿਆਰ ਕੀਤੀ ਹੋਈ ਆ। ਦੇਖੋ ਸੰਗਤਾਂ ਇੱਥੇ ਵੀ ਬੜੀ ਸ਼ਰਧਾ ਨਾਲ ਮੱਥਾ ਟੇਕਦੀਆਂ ਨੇ। ਤੇ ਆਹ ਹੈਗਾ ਨਿਸ਼ਾਨ ਸਾਹਿਬ। ਗੁਰੂ ਘਰ ਦੇ ਇਹ ਗੇਟ ਨਿਕਲਦੇ ਸਾਰ ਹੀ ਇੱਥੋਂ ਦੁਕਾਨਾਂ ਹੋ ਜਾਂਦੀਆਂ ਨੇ ਸਟਾਰਟ ਮੇਲੇ ਦੀਆਂ। ਆਹ ਦੇਖੋ ਲਾਸਟ ਵਾਲੇ ਗੇਟ ਤੱਕ ਇਹ ਦੁਕਾਨਾਂ ਲੱਗੀਆਂ ਹੋਈਆਂ ਨੇ ਹਨਾ। ਤੇ ਆਜੋ ਘੁੰਮਦੇ ਤੁਹਾਨੂੰ ਦਿਖਾਉਂਦੇ ਆ ਮੇਲਾ। ਆ ਇੱਧਰਲੀ ਸਾਈਡ ਵੀ ਦੁਕਾਨਾਂ ਬਹੁਤ ਲੱਗੀਆਂ ਹੋਈਆਂ ਨੇ ਹਨਾ। ਆਹ ਦੇਖੋ ਇੱਥੇ ਵੀ ਬੱਚਿਆਂ ਦੀਆਂ ਖੇਡਾਂ, ਹੋਰ ਸਮਾਨ ਸਾਰਾ, ਸੇਲਾਂ ਸੂਲਾਂ ਸਾਰੀਆਂ ਲੱਗੀਆਂ ਹੋਈਆਂ ਨੇ। ਆਹ ਦੇਖੋ, ਪਰ ਇੱਥੇ ਭੀੜ ਘੱਟ ਹੈ ਜੀ ਹਨਾ, ਪਤਾ ਨਹੀਂ ਗਰਮੀ ਕਰਕੇ ਹੈ। ਇਹ ਲਾਈਨ ਜੀ ਚ ਹੈ ਹੀ ਨਹੀਂ ਕੋਈ ਵੀ ਸੰਗਤ। ਆ ਇੱਧਰਲੀ ਸਾਈਡ ਬੜੀ ਰੌਣਕ ਆ ਯਾਰ ਹਨਾ। ਆ ਦੂਜੀ ਲਾਈਨ 'ਚ ਇੱਥੇ ਬਹੁਤ ਲੋਕ ਫਿਰਦੇ ਨੇ, ਮੇਲੇ 'ਚ ਘੁੰਮਦੇ ਆ ਦੇਖੋ। ਬਾਕੀ ਆਪਾਂ ਬਾਹਰ ਚੱਲਦੇ ਆਂ, ਬਾਹਰਲੀ ਸਾਈਡ ਦਿਖਾਉਂਦੇ ਆ ਤੁਹਾਨੂੰ। ਇੱਥੇ ਯਾਰ ਇਹ ਗੇਮ ਜੀ ਵੀ ਹੈ ਨਾ ਜਿਹੜੀ 30 ਘੰਟਾ ਲਮਕਣਾ ਹੁੰਦਾ ਹੈ ਨਾ, ਤੇ ਇਨਾਮ ਮਿਲਦਾ 500 ਰੁਪਿਆ। ਦੇਖੋ ਪਰ ਧੁੱਪ ਕਰਕੇ ਮੈਨੂੰ ਲੱਗਦਾ ਕੋਈ ਨਹੀਂ ਹੈਗਾ ਇੱਥੇ ਅੱਜ। ਜਿੰਨੀ ਯਾਰ ਗਰਮੀ ਵਧੀ ਜਾਂਦੀ ਹੈ, ਟਾਈਮ ਵਧੀ ਜਾਂਦਾ ਨਾ, ਉਨੀ ਸੰਗਤ ਹੋਰ ਪਹੁੰਚ ਰਹੀ ਹੈ। ਤੇ ਗਰਮੀ ਘਟਾਉਣ ਵਾਸਤੇ ਇੱਧਰ ਗੰਨੇ ਦੇ ਜੂਸ ਵਾਲੀ ਰੇਹੜੀ ਵੀ ਲੱਗੀ ਹੋਈ ਆ ਦੇਖੋ। ਤੇ ਲਵੇ ਲਵੇ ਪਿੰਡਾਂ ਵਾਲੇ ਤੇ ਕਾਫੀ ਦੂਰੋਂ ਦੂਰੋਂ ਪਿੰਡਾਂ ਵਾਲੇ ਵੀ ਇੱਥੇ ਦਸਵੀਂ ਤੇ ਪਹੁੰਚਦੇ ਨੇ। ਪਿੰਡ ਲਹਿਲ ਕਲਾਂ, ਜ਼ਿਲ੍ਹਾ ਸੰਗਰੂਰ। ਇੰਨੀ ਕੁ ਜ਼ਿਆਦਾ ਭੀੜ ਆ ਵੀ ਲੋਕਾਂ ਨੂੰ ਤੁਰਨ ਨੂੰ ਜਗ੍ਹਾ ਨਹੀਂ ਹੈਗੀ। ਗਰਮੀ ਦੇ ਵਿੱਚ ਇੰਨਾ ਜ਼ਿਆਦਾ ਇਕੱਠ ਪਿੰਡ ਲਹਿਲ ਕਲਾਂ। ਆਹ ਦੇਖੋ ਇੱਧਰ ਪਿੰਡ ਲਹਿਲ ਕਲਾਂ ਦੀ ਜਿਹੜੀ ਲਾਇਬ੍ਰੇਰੀ, ਉਹਨਾਂ ਨੇ ਬੁੱਕਾਂ ਲਾਈਆਂ ਹੋਈਆਂ ਨੇ ਇੱਥੇ ਲੋਕਾਂ ਨੂੰ ਦੇਣ ਵਾਸਤੇ। ਤੇ ਮੇਲੇ 'ਚ ਹੋਰ ਵੀ ਬਹੁਤ ਕੁਝ ਦੇਖਣ ਨੂੰ ਆ ਹਨਾ, ਜਿਵੇਂ ਕਿ ਬੱਚਿਆਂ ਵਾਲੇ ਇੱਧਰ ਇਹ ਆ ਗਏ ਛਾਲਾਂ ਜਿਹੀਆਂ ਮਾਰਨ ਵਾਲਾ ਸਿਸਟਮ ਆ। ਜਿਹੜਾ ਗੱਡੀ ਵਾਲਾ ਜੂਸ ਹੁੰਦਾ ਹੈ ਨਾ, ਅਲਕੋਹਲ ਜੀ ਵਾਲਾ, ਉਹ ਉੱਥੇ ਇੰਨੀ ਕੁ ਭੀੜ ਹੋ ਰਹੀ ਹੈ, ਲੋਕ ਲਾਈਨਾਂ ਲੱਗ ਰਹੀਆਂ ਨੇ। ਦੇਖੋ ਵਾਰੀ ਨਹੀਂ ਪੈਂਦੀ ਕਿ ਭਾਈ ਨੂੰ ਉਹਨੂੰ, ਗਰਮੀ ਹੈ ਬਹੁਤ ਜ਼ਿਆਦਾ ਹੈ। ਇੱਧਰ ਜਵਾਕਾਂ ਵਾਸਤੇ ਇੱਕ ਹੋਰ ਲੱਗਿਆ ਹੋਇਆ ਸਿਸਟਮ ਜਿਹਾ ਹਨਾ, ਉੱਪਰੋਂ ਛਾਲਾਂ ਮਾਰਦੇ ਨੇ। ਆਹ ਦੇਖੋ, ਤੇ ਆਹ ਛੋਟੇ ਛੋਟੇ ਗੱਡੀਆਂ, ਇਹ ਵੀ ਬੱਚਿਆਂ ਦੇ ਲਈ ਹੈ। ਤੇ ਯਾਰ ਮੇਲੇ 'ਚ ਚੀਜ਼ਾਂ ਬਹੁਤ ਨੇ ਦੇਖਣ ਨੂੰ ਇੱਥੇ ਹਨਾ। ਕੁਲਫੀ ਆ ਗਈ ਇੱਧਰ, ਮਟਕਾ ਕੁਲਫੀ ਹੁੰਦੀ ਹੈ ਜਿਹੜੀ। ਬਹੁਤ ਜ਼ਿਆਦਾ ਭੀੜ ਆ ਯਾਰ ਅੱਜ ਇੱਥੇ।
ਇੱਧਰ ਯਾਰ ਸਕੂਲ ਵਾਲੇ ਬੱਚੇ ਵੀ ਆ ਰਹੇ ਨੇ ਸਿੱਧੀ ਸਕੂਲ ਚੋਂ। ਆ ਦੇਖੋ ਬੈਗ ਚੱਕੀ, ਕਿਉਂਕਿ ਲਾਗੇ ਇਹਦੇ ਸਕੂਲ ਹੈ ਨਾ, ਸਕੂਲ ਦੇ ਵਿੱਚ ਹੀ ਗੁਰੂ ਘਰ ਪੈਂਦਾ। ਦੇਖੋ ਸਾਈਕਲ ਨੂੰ ਲੋਕ ਲਾਉਣ ਲੱਗ ਰਿਹਾ। ਸਕੂਲ ਵਾਲੇ ਬੱਚੇ ਜਿਹੜੇ ਗੁਰੂ ਘਰ ਪਹੁੰਚ ਰਹੇ ਨੇ। ਆ ਦੇਖੋ ਮੇਲੇ ਕਰਕੇ ਬੈਗ ਚੱਕੀ ਫਿਰਦੇ ਨੇ ਪਤੰਦਰ ਨਾਲ। ਯਾਰ ਇੰਨੀ ਕੁ ਗਰਮੀ ਹੈ ਕਿ ਮੈਂ ਤਾਂ ਆ ਕੇ ਛਾਵੇਂ ਬੈਠ ਗਿਆ ਯਾਰ। ਲੋਕ ਪਤਾ ਨਹੀਂ ਕਿਵੇਂ ਫਿਰੀ ਜਾਂਦੇ ਨੇ ਇੰਨੀ ਗਰਮੀ ਦੇ ਵਿੱਚ। 12-1 ਦਾ ਟਾਈਮ ਹੋ ਰਿਹਾ, ਇੰਨੀ ਜ਼ਿਆਦਾ ਗਰਮੀ ਹੈ, ਖੜੇ ਬੰਦੇ ਨੂੰ ਵੀ ਗਰਮੀ ਆਉਣ ਲੱਗ ਰਹੀ ਹੈ। ਆਪਾਂ ਤਾਂ ਆ ਕੇ ਬਹਿ ਗਏ ਹੁਣ। ਇੱਧਰ ਯਾਰ ਪਕੌੜੇ ਲੱਖ ਰਖੇ ਨੇ ਗਰਮਾ ਗਰਮ ਹਨਾ। ਇੰਨੀ ਗਰਮੀ 'ਚ ਕੌਣ ਖਾਊਗਾ ਪਕੌੜੇ? ਤਾਂ ਕੱਢਣ ਲੱਗ ਰਿਹਾ, ਪਰ ਆ ਹਜੇ ਵੀ ਇੰਨੀ ਗਰਮੀ ਪੈਣ ਲੱਗ ਰਹੀ, ਗਰਮੀ 'ਚ ਪਕੌੜੇ ਕੌਣ ਖਾ ਜੂਗਾ? ਇੱਧਰ ਇਹ ਬੰਦਾ ਖਾ ਸਕਦਾ, ਗੁਰਮੇਲ ਖਾ ਜਾਏਗਾ ਨਾ?
ਨਾ ਬਾਈ, ਆਪਾਂ ਨਹੀਂ ਖਾ ਸਕਦੇ।
ਇਹ ਵੀ ਮੈਨੂੰ ਕਹਿੰਦਾ ਊਂ ਹੀ ਲਾ ਰੱਖੇ, ਇੰਨੀ ਗਰਮੀ 'ਚ ਕਹਿੰਦਾ ਕੌਣ ਖਾਊਗਾ ਉਰੇ। ਬਾਕੀ ਭੀੜ ਦੇਖੋ ਵੱਧ ਗਈ ਬਹੁਤ ਜ਼ਿਆਦਾ, ਪਰ ਜ਼ਿਆਦਾ ਭੀੜ ਅੱਜ ਆਹ ਗੱਡੀ ਜੀ ਕੋਲ ਹੈ, ਜਿਹੜਾ ਜੂਸ ਵਾਲੀ ਗੱਡੀ ਹੈ, ਇੱਥੇ ਜ਼ਿਆਦਾ ਭੀੜ ਹੈ। ਆਹ ਦੇਖੋ ਦੋ ਗੱਡੀਆਂ ਬਰਾਬਰ ਲੱਗ ਗਈਆਂ, ਦੋਨੇ ਗੱਡੀਆਂ ਤੇ ਭੀੜ ਹੈ। ਇੱਧਰ ਇੱਕ ਪੈਸੇ ਕਮਾਉਣ ਵਾਲੀ ਗੇਮ ਇੱਕ ਆਹ ਲਾ ਰੱਖੀ ਇਹਨਾਂ ਨੇ। ਆ ਇੱਥੇ ਆ ਦੇਖੋ, ਇਹ ਚੱਕਰ ਜਾਂ ਪਾਣੇ ਹੁੰਦੇ ਨੇ ਜਿਹੜੇ, ਉਹ ਚੱਕਰ ਜੇ ਪਏ ਨੇ ਨਾ ਸਾਹਮਣੇ, ਵੀ ਜਿਹੜੇ 'ਚ ਪੈ ਗਿਆ ਚੱਕਰ ਬਸ ਉਹੀ ਜਿੱਤ ਜਾਓਗੇ। ਜਿਵੇਂ 50 ਦਾ ਨੋਟ, 10 ਦਾ, 200 ਦਾ, 500 ਦਾ, ਸਾਰੇ ਨੋਟ ਲਾ ਰੱਖੇ ਨੇ। ਕਿਸਮਤ ਅਜਮਾਓ ਤੇ ਚੱਕਰ ਜਾਓ ਸਾਹਮਣੇ ਵਾਲਾ ਪਾਓ ਤੇ ਪੈਸੇ ਕਮਾਓ ਇੱਧਰ। ਕਿਉਂ ਗੁਰਮੇਲ, ਕਮਾਵੇਂਗਾ?
ਨਾ ਬਾਈ, ਆਪਣੀ ਐਡੀ ਕਿੱਥੇ ਕਿਸਮਤ ਹੈ।
ਐਡੀ ਐਡੀ ਕਿਸਮਤ ਕਿੱਥੇ, ਕਹਿੰਦਾ ਵੀ ਚੱਕਰ ਪੈ ਜੇ ਇਹ 'ਚ, ਕਿ ਨਹੀਂ ਗੁਰਮੇਲ?
ਸਹੀ ਗੱਲ ਹੈ।
ਦੁਬਾਰੇ ਘੁੰਮ ਕੇ ਅਸੀਂ ਫੇਰ ਆ ਗਏ ਇੱਧਰ, ਗੁਰਮੇਲ ਫੇਰ ਬਹਿ ਗਿਆ, ਕਹਿੰਦਾ ਗਰਮੀ ਲੱਗਦੀ ਹੈ।
ਓਏ ਉਰੇ ਲਾ ਦੇ ਲਿਆ ਕੇ।
ਗਰਮੀ ਲੱਗਿਆ ਰੇ ਹੈਂ, ਲਾ ਦਾਂਗੇ।
ਔਰ ਉਰੇ ਲਾ ਦੇ ਮੋਟਰਸਾਈਕਲ। ਸੌ ਮੈਂ ਵਧੀਆ ਰਵੇਗਾ।
ਮੇਰੀ ਰੀਸ ਚ ਆ ਕੇ ਇਹੀ ਬਹਿ ਗਿਆ, ਕਹਿੰਦਾ ਵੀ ਗਰਮੀ ਬਹੁਤ ਜ਼ਿਆਦਾ ਹੈ, ਕਹਿੰਦਾ ਬੈਠ ਜਾ 10 ਮਿੰਟ। ਸੰਗਤ ਦੇਖੋ ਤੁਰਦੀ ਫਿਰਦੀ ਤੁਰਦੀ ਫਿਰਦੀ ਆ ਰਹੀ ਹੈ ਨਜ਼ਰ ਇੱਧਰ। ਗਰਮੀ ਮੰਨਦੀ ਨਹੀਂ ਕਿ ਲੋਕ, ਕਮਾਲ ਦੀ ਗੱਲ ਹੈ ਯਾਰ, ਹਨਾ ਕਿ ਨਹੀਂ ਗੁਰਮੇਲ? ਗਰਮੀ ਮੰਨਣੀ ਚਾਹੀਦੀ ਹੈ, ਗਰਮੀ 'ਚ ਤਾਂ ਗਰਮੀ ਮੰਨੋ ਹਨਾ। ਕੁਲਫੀ ਖਾਓ, ਆਈਸਕ੍ਰੀਮ ਖਾਓ, ਇੱਧਰ ਕੋਨ ਖਾਓ। ਮੇਰੇ ਪਿੰਡ ਤੋਂ ਬੰਦਾ ਪਹੁੰਚਿਆ, ਗਰਮੀ ਇੰਨੀ ਆ ਪਰ ਮੁੱਛ ਇਹਦੀ ਹਜੇ ਵੀ ਥੱਲੇ ਨੀ ਡਿੱਗਦੀ ਹੈਗੀ, ਪਿੰਦਰ ਜ਼ਿਲ੍ਹੇ ਵਾਲਾ। ਕਿਉਂ? Okay okay. ਗਰਮੀ ਜ਼ਿਆਦੇ ਹੋ ਗਈ, ਆਪਾਂ ਕਰਾਉਣ ਲੱਗ ਰਹੇ ਇੱਧਰ ਮਸਾਲਾ ਸੋਡਾ ਦੋ। ਮੇਰੇ ਨਾਲ ਇੱਧਰ ਗੁਰਮੇਲ ਹੈ। ਗਰਮੀ ਬਹੁਤ ਜ਼ਿਆਦੇ ਹੈ। ਚੱਕ ਬਾਈ, ਇਹ ਨਿੱਕੇ ਕਰ ਰੱਖੇ ਜਾਣ ਕੇ ਪਾਣੀ ਵਾਲ ਦੂਜੇ ਹੈ। ਗਲਾਸ ਬੰਦੇ ਨੇ ਬਹੁਤ ਛੋਟੇ ਕਰ ਰੱਖੇ ਨੇ ਯਾਰ। ਆ ਦੇਖ ਕੰਜੂਸੀ ਕਰਦੇ ਨੇ ਇੱਥੇ ਆ ਕੇ ਵੀ, ਹਨਾ ਗੁਰਮੇਲ? ਨਹੀਂ ਵੱਡਾ ਗਲਾਸ ਹੁੰਦਾ ਵੀ ਜਮੀ ਨਿੱਕੇ ਨਿੱਕੇ ਨੇ।